ਸਾਡੇ ਸਾਰਿਆਂ ਦੇ ਆਲੇ ਦੁਆਲੇ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਹੁੰਦੀਆਂ ਤਾਂ ਬਹੁਤ ਕੰਮ ਦੀਆਂ ਨੇ, ਪਰ ਸਾਨੂੰ ਉਹਨਾਂ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਹੁੰਦਾ। ਜਿਵੇਂ ਕਿ ਦਵਾਈਆਂ ਨੂੰ ਫੋਇਲ ਪੇਪਰ ਦੇ ਵਿੱਚ ਹੀ ਕਿਉਂ ਲਪੇਟਿਆ ਜਾਂਦਾ ਹੈ ਤੇ ਕਾਰ ਦੀ ਚਾਬੀ ਨੂੰ ਠੋਡੀ ਥੱਲੇ ਲਗਾਉਣ ਦੇ ਨਾਲ ਕੀ ਹੋ ਜਾਂਦਾ ਹੈ। ਜਾਣਾਂਗੇ ਅਜਿਹੀਆਂ ਹੀ ਰੋਚਕ ਚੀਜ਼ਾਂ ਦੇ ਬਾਰੇ ਪੂਰੀ ਜਾਣਕਾਰੀ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਸੈੱਲ ਨੂੰ ਬਿਨਾਂ ਰਿਮੋਟ ਦੇ ਵਿੱਚ ਪਾਏ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਕਿ ਇਹ ਨਵਾਂ ਸੈੱਲ ਹੈ ਤੇ ਇਹ ਖਤਮ ਹੋ ਚੁੱਕਿਆ ਸੈੱਲ ਹੈ? ਇਹ ਪਤਾ ਕਰਨ ਦੇ ਲਈ ਤੁਸੀਂ ਸੈੱਲ ਨੂੰ ਸਿੱਧਾ ਚੱਕ ਲੈਣਾ ਹੈ ਤੇ ਜ਼ਮੀਨ ਦੇ ਉੱਪਰ ਇਸ ਨੂੰ ਬਿਲਕੁਲ ਸਿੱਧੀ ਕੰਡੀਸ਼ਨ ਦੇ ਵਿੱਚ ਹੀ ਥੱਲੇ ਸੁੱਟਣਾ ਹੈ। ਜੇਕਰ ਸੈੱਲ ਬਹੁਤ ਜ਼ਿਆਦਾ ਬਾਉਂਸ ਕਰਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਖਤਮ ਹੋ ਚੁੱਕਿਆ ਹੈ, ਤੇ ਜਿਹੜਾ ਸੈੱਲ ਘੱਟ ਬਾਉਂਸ ਕਰਦਾ ਹੈ, ਇਸ ਦਾ ਮਤਲਬ ਇਹ ਹੈ ਕਿ ਉਹ ਸੈੱਲ ਨਵਾਂ ਹੈ। ਜਿਵੇਂ ਹੀ ਕੋਈ ਨਾਰਮਲ ਇਨਸਾਨ ਸਬਜ਼ੀ ਦੀ ਜਾਂ ਫਰੂਟ ਦੀ ਦੁਕਾਨ ਦੇ ਉੱਪਰ ਜਾਂਦਾ ਹੈ ਤਾਂ ਉੱਥੇ ਜਾ ਕੇ ਪੁੱਛਦਾ ਹੈ ਕਿ ਤੁਹਾਡੀ ਇਹ ਸਬਜ਼ੀ ਤੇ ਫਰੂਟ ਕੀ ਤਾਜ਼ੇ ਨੇ? ਤਾਂ ਅੱਗੇ ਉਹ ਦੁਕਾਨਦਾਰ ਵੀ ਜਵਾਬ ਦਿੰਦਾ ਹੈ, ਹਾਂਜੀ, ਬਿਲਕੁਲ ਤਾਜ਼ੇ ਨੇ, ਅੱਜ ਹੀ ਮਾਲ ਮੰਗਵਾਇਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਫਲ ਤੇ ਸਬਜ਼ੀ ਤਾਜ਼ੀ ਨਹੀਂ ਮਿਲਦੀ। ਹਰ ਇੱਕ ਫਰੂਟ ਤੇ ਸਬਜ਼ੀ ਦਾ ਇੱਕ ਸੀਜ਼ਨ ਹੁੰਦਾ ਹੈ, ਪਰ ਹੁਣ ਸਾਰੇ ਸਾਲ ਹੀ ਸਾਰੇ ਫਰੂਟ ਮਿਲਦੇ ਰਹਿੰਦੇ ਨੇ ਤੇ ਸਬਜ਼ੀਆਂ ਮਿਲਦੀਆਂ ਰਹਿੰਦੀਆਂ ਨੇ। ਸੇਬ ਦਾ ਸੀਜ਼ਨ ਸਿਰਫ ਸਰਦੀਆਂ ਦੇ ਵਿੱਚ ਹੁੰਦਾ ਹੈ, ਪਰ ਤੁਸੀਂ ਇਹ ਚੀਜ਼ ਨੋਟ ਕੀਤੀ ਹੋਣੀ ਹੈ ਕਿ ਪਿਛਲੇ ਕੁਝ ਕੁ ਸਾਲਾਂ ਤੋਂ ਸੇਬ ਸਾਰਾ ਸਾਲ ਹੀ ਮਾਰਕੀਟ ਦੇ ਵਿੱਚ ਰਹਿੰਦਾ ਹੈ। ਜਿਹੜਾ ਸੇਬ ਜਾਂ ਕੀ ਐਪਲ ਤੁਸੀਂ ਮਾਰਕੀਟ ਦੇ ਵਿੱਚੋਂ ਖਰੀਦਦੇ ਹੋ, ਉਹ ਤਕਰੀਬਨ 8 ਮਹੀਨੇ ਤੋਂ ਲੈ ਕੇ 14 ਮਹੀਨੇ ਪੁਰਾਣਾ ਹੁੰਦਾ ਹੈ। ਇਹਨਾਂ ਨੂੰ ਕੋਲਡ ਸਟੋਰ ਦੇ ਵਿੱਚ ਰੱਖਿਆ ਹੁੰਦਾ ਹੈ ਤੇ ਉੱਪਰੋਂ ਇਹਨਾਂ ਦੇ ਉੱਪਰ ਕਈ ਤਰ੍ਹਾਂ ਦੇ ਕੈਮੀਕਲ ਵੀ ਲਗਾਏ ਜਾਂਦੇ ਨੇ ਤਾਂ ਕਿ ਇਹ ਜਲਦੀ ਖਰਾਬ ਨਾ ਹੋਣ, ਤੇ ਇਸ ਤਰ੍ਹਾਂ ਦਾ ਹੀ ਸੇਮ ਸਬਜ਼ੀਆਂ ਦੇ ਨਾਲ ਵੀ ਹੁੰਦਾ ਹੈ। ਇਸ ਲਈ ਕਦੇ ਵੀ ਬੇਮੌਸਮੀ ਸਬਜ਼ੀ ਤੁਸੀਂ ਨਾ ਖਾਓ ਤੇ ਬੇਮੌਸਮਾ ਫਲ ਨਾ ਤੁਸੀਂ ਖਾਓ। ਚਾਹੇ ਉਹ ਦੇਖਣ ਨੂੰ ਤੁਹਾਨੂੰ ਕਿੰਨਾ ਵੀ ਫਰੈਸ਼ ਕਿਉਂ ਨਾ ਲੱਗੇ, ਉਸ ਦੇ ਉੱਪਰ ਵੀ ਕੈਮੀਕਲ ਦਾ ਲੇਪ ਹੋਇਆ ਹੋਵੇਗਾ ਤੇ ਉਹ ਕੋਲਡ ਸਟੋਰ ਦੇ ਵਿੱਚੋਂ ਆਇਆ ਹੋਵੇਗਾ। ਜਿਹੜਾ ਸੇਬ ਤੁਹਾਨੂੰ ਬਿਲਕੁਲ ਦੇਖਣ ਸਾਰ ਫਰੈਸ਼ ਲੱਗ ਰਿਹਾ ਹੋਵੇਗਾ, ਇੱਕ ਚਾਕੂ ਲੈ ਕੇ ਉਸ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਚਲਾਓ। ਜਿਹੜਾ ਪਾਊਡਰ ਉਤਰ ਰਿਹਾ ਹੈ, ਇਸ ਨੂੰ ਕੋਰਨ ਵਾਸ਼ ਕਹਿੰਦੇ ਨੇ ਤੇ ਇਹ ਇੱਕ ਤਰ੍ਹਾਂ ਦਾ ਕੈਮੀਕਲ ਹੀ ਹੁੰਦਾ ਹੈ ਤੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਸੇਬ ਨੂੰ ਫਰੈਸ਼ ਰੱਖਣ ਦੇ ਲਈ। ਤੇ ਹੁਣ ਤੁਸੀਂ ਆਪ ਦੇਖੋ ਕਿ ਇਹ ਰਬੜ ਵਰਗੀ ਚੀਜ਼ ਜਦੋਂ ਤੁਹਾਡੇ ਸਰੀਰ ਦੇ ਵਿੱਚ ਜਾਵੇਗੀ ਤਾਂ ਅੰਦਰ ਜਾ ਕੇ ਕੀ ਕਰੇਗੀ। ਸੇਬ ਦੇ ਉੱਪਰ ਤਾਂ ਇਹ ਕੈਮੀਕਲ ਵਗੈਰਾ ਦਿਸ ਜਾਂਦਾ ਹੈ, ਜਿਹੜੀਆਂ ਤੁਸੀਂ ਬੇਮੌਸਮੀਆਂ ਸਬਜ਼ੀਆਂ ਖਰੀਦਦੇ ਹੋ ਉਹਨਾਂ ਦੇ ਉੱਪਰ ਤਾਂ ਇਹ ਤੁਹਾਨੂੰ ਬਿਲਕੁਲ ਵੀ ਦਿਖਾਈ ਨਹੀਂ ਦੇਵੇਗਾ। ਤੁਸੀਂ ਕਦੇ ਸੋਚਿਆ ਕਿ ਦਵਾਈਆਂ ਦੇ ਉੱਪਰ ਇਹ ਫੋਇਲ ਪੇਪਰ ਦੀ ਸ਼ੀਟ ਹਮੇਸ਼ਾ ਕਿਉਂ ਲੱਗੀ ਹੁੰਦੀ ਹੈ? ਨਾਰਮਲੀ ਦਵਾਈਆਂ ਜ਼ਿਆਦਾਤਰ ਡੱਬੀ ਦੇ ਵਿੱਚ ਕਿਉਂ ਨਹੀਂ ਆਉਂਦੀਆਂ? ਇਸ ਦੀ ਜਿਹੜੀ ਵਜ੍ਹਾ ਹੈ, ਉਸ ਨੂੰ ਜਾਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ। ਇਹ ਗੱਲ ਹੈ 29 ਸਤੰਬਰ 1981 ਦੀ ਅਮਰੀਕਾ ਦੀ। ਉੱਥੇ ਇੱਕ ਮੈਰੀ ਨਾਮ ਦੀ ਲੇਡੀ ਰਹਿ ਰਹੀ ਹੁੰਦੀ ਹੈ। ਉਸ ਨੂੰ ਸਰਦੀ ਜ਼ੁਕਾਮ ਮਹਿਸੂਸ ਹੁੰਦਾ ਹੈ ਤੇ ਉਹ ਠੰਡ ਤੋਂ ਬਚਣ ਦੇ ਲਈ ਟਾਈਨੋਲ ਦੀ ਇੱਕ ਗੋਲੀ ਲੈ ਲੈਂਦੀ ਹੈ ਤੇ ਟਾਈਨੋਲ ਦੀ ਗੋਲੀ ਲੈਣ ਤੋਂ ਕੁਝ ਸਮੇਂ ਬਾਅਦ ਹੀ ਉਸ ਦੀ ਮੌਤ ਹੋ ਜਾਂਦੀ ਹੈ। ਅਮਰੀਕਾ, ਕੈਨੇਡਾ ਇੱਕ ਅਜਿਹੀ ਕੰਟਰੀ ਹੈ ਜਿੱਥੇ ਕੋਈ ਵੀ ਕਿਸੇ ਨੂੰ ਠੰਡ, ਬਿਮਾਰ ਜਾਂ ਕਿਸੇ ਵੀ ਤਰ੍ਹਾਂ ਦੀ ਥਕਾਨ ਮਹਿਸੂਸ ਹੁੰਦੀ ਹੈ ਤਾਂ ਉਹ ਟਾਈਨੋਲ ਨੂੰ ਹੀ ਖਾਂਦੇ ਨੇ। ਤੇ ਕੁਝ ਸਮਾਂ ਬਾਅਦ ਇਸ ਤਰ੍ਹਾਂ ਹੀ ਫੇਰ ਹੁੰਦਾ ਹੈ ਕਿ ਮੈਰੀ ਦੇ ਘਰ ਦੇ ਵਿੱਚ ਦੋ ਹੋਰ ਲੋਕ ਬਿਮਾਰ ਹੋ ਜਾਂਦੇ ਨੇ। ਜਿਵੇਂ ਹੀ ਉਹ ਟਾਈਨੋਲ ਦੀ ਗੋਲੀ ਲੈਂਦੇ ਨੇ ਤਾਂ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਜਦੋਂ ਇੱਕ ਘਰ ਦੇ ਵਿੱਚ ਤਿੰਨ ਮੌਤਾਂ ਇੱਕ ਦਵਾਈ ਦੇ ਨਾਲ ਹੋ ਜਾਂਦੀਆਂ ਨੇ ਤਾਂ ਸਾਰੇ ਕੇਸ ਦੀ ਜਾਂਚ ਸ਼ੁਰੂ ਹੁੰਦੀ ਹੈ। ਜਾਂਚ ਦੇ ਵਿੱਚ ਇਹ ਚੀਜ਼ ਪਤਾ ਲੱਗਦੀ ਹੈ ਕਿ ਕਿਸੇ ਨੇ ਟਾਈਨੋਲ ਦੀ ਦਵਾਈਆਂ ਦੀ ਜਿਹੜੀ ਬੋਤਲ ਸੀ, ਉਸ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਸੀ ਮਾਰਕੀਟ ਦੇ ਵਿੱਚ ਹੀ, ਇਹਨਾਂ ਦੇ ਘਰ ਆਉਣ ਤੋਂ ਪਹਿਲਾਂ ਹੀ। ਇਹ ਸਾਰੀ ਜਾਣਕਾਰੀ ਮਿਲਣ ਤੋਂ ਬਾਅਦ ਹੈਲਥ ਡਿਪਾਰਟਮੈਂਟ ਇੱਕ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਕਰਦਾ ਹੈ ਕਿ ਹੁਣ ਤੋਂ ਬਾਅਦ ਜ਼ਿਆਦਾਤਰ ਮੋਸਟਲੀ ਜਿਹੜੀਆਂ ਦਵਾਈਆਂ ਹੋਣਗੀਆਂ, ਉਹ ਫੋਇਲ ਪੇਪਰ ਦੇ ਵਿੱਚ ਹੀ ਪੈਕ ਹੋ ਕੇ ਆਉਣਗੀਆਂ, ਖੁੱਲੀਆਂ ਸ਼ੀਸ਼ੀਆਂ ਦੇ ਵਿੱਚ ਨਹੀਂ। ਸਰਦੀਆਂ ਦੇ ਵਿੱਚ ਮੋਸਟਲੀ ਸਾਰੇ ਹੀ ਲੋਕ ਵੈਸਲੀਨ ਦੀ ਵਰਤੋਂ ਕਰਦੇ ਨੇ, ਪਰ ਵੈਸਲੀਨ ਇੱਕ ਅਜਿਹੀ ਚੀਜ਼ ਹੈ ਕਿ ਜਿਸ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਲੈਦਰ ਦੀਆਂ ਚੀਜ਼ਾਂ ਨੇ, ਸਾਰੀਆਂ ਨੂੰ ਸਾਫ਼ ਕਰ ਸਕਦੇ ਹੋ, ਉਹਨਾਂ ਦੇ ਉੱਪਰ ਸ਼ਾਈਨ ਵੀ ਵਧੀਆ ਆਵੇਗੀ। ਵੈਸਲੀਨ ਲੈਦਰ ਦੀ ਚੀਜ਼ਾਂ ਦੇ ਉੱਪਰ ਲੱਗੇ ਹੋਏ ਨਿਸ਼ਾਨਾਂ ਤੱਕ ਨੂੰ ਵੀ ਮਿਟਾ ਦਿੰਦੀ ਹੈ।
ਪੈਰਿਸ ਦੇਸ਼ ਦੇ ਵਿੱਚ ਬਣੇ ਹੋਏ ਐਫਲ ਟਾਵਰ ਬਾਰੇ ਤਾਂ ਤੁਸੀਂ ਸਾਰਿਆਂ ਨੇ ਹੀ ਸੁਣਿਆ ਹੋਵੇਗਾ, ਪਰ ਤੁਹਾਨੂੰ ਇਹ ਨਹੀਂ ਪਤਾ ਹੋਵੇਗਾ ਕਿ ਜਿਨ੍ਹਾਂ ਨੇ ਐਫਲ ਟਾਵਰ ਬਣਾਇਆ ਸੀ, ਉਹ ਪਹਿਲਾਂ ਇਸ ਐਫਲ ਟਾਵਰ ਨੂੰ ਸਪੇਨ ਦੇ ਵਿੱਚ ਬਣਾਉਣਾ ਚਾਹੁੰਦੇ ਸਨ, ਪਰ ਸਪੇਨ ਦੀ ਸਰਕਾਰ ਨੇ ਇਹ ਪ੍ਰੋਜੈਕਟ ਨੂੰ ਬੇਕਾਰ ਦੱਸ ਕੇ ਰਿਜੈਕਟ ਕਰ ਦਿੱਤਾ। ਇਸ ਤੋਂ ਬਾਅਦ ਫਰਾਂਸ ਦੀ ਗਵਰਨਮੈਂਟ ਨੇ ਇਸ ਨੂੰ ਪੈਰਿਸ ਦੇ ਵਿੱਚ ਬਣਾਉਣ ਦੇ ਲਈ ਅਪਰੂਵਲ ਦੇ ਦਿੱਤੀ। ਫਰਾਂਸ ਦੀ ਗਵਰਨਮੈਂਟ ਨੇ ਵੀ ਇਸ ਟਾਵਰ ਨੂੰ ਤਾਂ ਹੀ ਅਪਰੂਵ ਕੀਤਾ ਸੀ ਕਿਉਂਕਿ ਉਹ ਇਸ ਦੇ ਉੱਪਰ ਰੇਡੀਓ ਦੇ ਡਿਸ਼ ਲਗਾਉਣਾ ਚਾਹੁੰਦੇ ਸਨ, ਤਾਂ ਕਿ ਇਸ ਦੇ ਨਾਲ ਕਮਿਊਨੀਕੇਸ਼ਨ ਇੰਪਰੂਵ ਹੋ ਸਕੇ ਉਹਨਾਂ ਦਾ। ਸ਼ੁਰੂਆਤ ਦੇ ਵਿੱਚ ਤਾਂ ਪੈਰਿਸ ਦੇ ਲੋਕਾਂ ਨੂੰ ਇਹ ਟਾਵਰ ਕੋਈ ਜ਼ਿਆਦਾ ਪਸੰਦ ਨਹੀਂ ਆਇਆ, ਉਹ ਇਸ ਨੂੰ ਲੋਹੇ ਦਾ ਕਬਾੜ ਹੀ ਦੱਸਦੇ ਸਨ। ਪਰ ਹੁਣ ਤੁਸੀਂ ਜਾਣਦੇ ਹੋ ਕਿ ਐਫਲ ਟਾਵਰ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪਸੰਦ ਕੀਤੀ ਜਾਣ ਵਾਲੀ ਡੈਸਟੀਨੇਸ਼ਨ ਬਣ ਚੁੱਕਿਆ ਹੈ। ਤੁਸੀਂ ਇਸ ਗੱਲ ਦੇ ਉੱਪਰ ਕੀ ਯਕੀਨ ਕਰੋਗੇ ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਆਪਣੇ ਫੋਨ ਨੂੰ ਬੈਗ ਦੇ ਵਿੱਚ ਰੱਖਣਾ ਸ਼ੁਰੂ ਕਰ ਦਿਓ ਤਾਂ ਉਸ ਦੀ ਬੈਟਰੀ ਬਹੁਤ ਜ਼ਿਆਦਾ ਚੱਲੇਗੀ? ਤੁਸੀਂ ਦੇਖਿਆ ਹੀ ਹੋਣਾ ਕਿ ਸਾਡੇ ਸਾਰਿਆਂ ਦੇ ਕੋਲ ਜਿੰਨੇ ਵੀ ਮੋਬਾਈਲ ਫੋਨ ਨੇ, ਉਹ ਲੋੜ ਤੋਂ ਘੱਟ ਸਮਾਂ ਚਾਰਜ ਰਹਿੰਦੇ ਨੇ, ਬਹੁਤ ਜਲਦੀ ਉਹਨਾਂ ਦੀ ਬੈਟਰੀ ਡਾਊਨ ਹੋ ਜਾਂਦੀ ਹੈ। ਆਪਾਂ ਸਾਰੇ ਜਾਣੇ ਆਪਣੇ ਫੋਨ ਨੂੰ ਪਾਕਟ ਦੇ ਵਿੱਚ ਰੱਖਦੇ ਹਾਂ, ਆਪਣੀ ਜੇਬ ਦੇ ਵਿੱਚ ਰੱਖਦੇ ਹਾਂ, ਤੇ ਇਹੀ ਸਭ ਤੋਂ ਵੱਡਾ ਕਾਰਨ ਹੈ ਫੋਨ ਤੇ ਜਲਦੀ ਬੈਟਰੀ ਲੋ ਹੋਣ ਦਾ। ਸਾਡਾ ਫੋਨ ਸਾਰਾ ਦਿਨ ਹੀ ਸਾਡੀ ਬਾਡੀ ਦੇ ਸੰਪਰਕ ਦੇ ਵਿੱਚ ਹੁੰਦਾ ਹੈ, ਇਸ ਕਾਰਨ ਉਹ ਲਗਾਤਾਰ ਹੀਟ ਹੁੰਦਾ ਰਹਿੰਦਾ ਹੈ। ਇਹ ਵੀ ਇੱਕ ਕਾਰਨ ਹੈ ਫੋਨ ਦੀ ਬੈਟਰੀ ਜਲਦੀ ਲੋ ਹੋਣ ਦਾ, ਕਿਉਂਕਿ ਕੋਈ ਵੀ ਬੈਟਰੀ ਜਿੰਨੀ ਜ਼ਿਆਦਾ ਹੀਟ ਦੇ ਵਿੱਚ ਰਹੇਗੀ, ਉਨੀ ਹੀ ਜਲਦੀ ਉਹ ਡਾਊਨ ਹੋਵੇਗੀ। ਤੁਸੀਂ ਆਪਣੇ ਫੋਨ ਦੀ ਬੈਟਰੀ ਨੂੰ ਲੰਬਾ ਚਲਾਉਣਾ ਚਾਹੁੰਦੇ ਹੋ ਤਾਂ ਆਪਣੇ ਫੋਨ ਨੂੰ ਕਿਸੇ ਬੈਗ ਜਾਂ ਪਰਸ ਦੇ ਵਿੱਚ ਰੱਖੋ। ਤੁਸੀਂ ਆਪ ਨੋਟ ਕਰੋਗੇ ਕਿ ਤੁਹਾਡੇ ਫੋਨ ਦੀ ਬੈਟਰੀ ਪਹਿਲਾਂ ਦੇ ਨਾਲੋਂ ਹੁਣ ਜ਼ਿਆਦਾ ਲੰਬਾ ਸਮਾਂ ਚੱਲ ਰਹੀ ਹੈ। ਹਰ ਐਕਟਰ ਜਾਂ ਐਕਟਰੈਸ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਨੂੰ ਆਸਕਰ ਅਵਾਰਡ ਮਿਲੇ। ਹਰ ਸਾਲ ਬੈਸਟ ਮੂਵੀ ਦੇ ਲਈ, ਬੈਸਟ ਐਕਟਿੰਗ ਦੇ ਲਈ, ਬੈਸਟ ਡਾਇਰੈਕਸ਼ਨ ਦੇ ਲਈ ਆਸਕਰ ਅਵਾਰਡ ਦਿੱਤੇ ਜਾਂਦੇ ਨੇ। ਪਰ ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇੱਕ ਵਾਰ ਆਸਕਰ ਅਵਾਰਡ ਕਿਸੇ ਇਨਸਾਨ ਨੂੰ ਨਹੀਂ ਬਲਕਿ ਕਿਸੇ ਹੋਰ ਚੀਜ਼ ਨੂੰ ਮਿਲਿਆ ਸੀ ਬੈਸਟ ਐਕਟਿੰਗ ਦੇ ਲਈ। ਇਹ ਬਿਲਕੁਲ ਸੱਚ ਹੈ, ਐਨੀਮੇਸ਼ਨ ਕਰੈਕਟਰ ਮਿੱਕੀ ਮਾਊਸ ਨੂੰ ਆਸਕਰ ਅਵਾਰਡ ਮਿਲ ਚੁੱਕਿਆ ਹੈ ਬੈਸਟ ਐਕਟਿੰਗ ਦੇ ਲਈ। ਤੁਹਾਡੇ ਨਾਲ ਵੀ ਇਹ ਕਈ ਵਾਰ ਹੁੰਦਾ ਹੋਵੇਗਾ ਕਿ ਜਦੋਂ ਤੁਸੀਂ ਆਪਣੀ ਗੱਡੀ ਨੂੰ ਪਾਰਕ ਕਰਕੇ ਉਤਰ ਜਾਂਦੇ ਹੋ ਤੇ ਕਾਫੀ ਅੱਗੇ ਜਾ ਕੇ ਤੁਹਾਨੂੰ ਫੀਲ ਹੁੰਦਾ ਹੈ ਕਿ ਮੈਂ ਤਾਂ ਆਪਣੀ ਗੱਡੀ ਨੂੰ ਲੌਕ ਕਰਨਾ ਹੀ ਭੁੱਲ ਗਿਆ। ਉਸ ਤੋਂ ਬਾਅਦ ਜਾਂ ਤਾਂ ਤੁਹਾਨੂੰ ਗੱਡੀ ਦੇ ਕੋਲੇ ਜਾਣਾ ਪਵੇਗਾ ਜਾਂ ਫਿਰ ਉਨੀ ਰੇਂਜ ਦੇ ਵਿੱਚ ਜਾਣਾ ਪਵੇਗਾ ਜਿੱਥੇ ਜਾ ਕੇ ਤੁਸੀਂ ਆਪਣੀ ਗੱਡੀ ਨੂੰ ਲੌਕ ਕਰ ਸਕਦੇ ਹੋ। ਪਰ ਇੱਥੇ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਦਾ ਹਾਂ ਜਿਸ ਦੇ ਨਾਲ ਤੁਹਾਡੀ ਗੱਡੀ ਦੀ ਜਿਹੜੀ ਚਾਬੀ ਹੈ, ਤੁਸੀਂ ਉਸ ਦੀ ਰੇਂਜ ਵਧਾ ਸਕਦੇ ਹੋ। ਮੰਨ ਲਓ ਕਿ ਹੁਣ ਤੁਹਾਡੀ ਗੱਡੀ ਦੀ ਜਿਹੜੀ ਚਾਬੀ ਹੈ ਉਹ 500 ਮੀਟਰ ਤੋਂ ਐਕਟਿਵ ਹੁੰਦੀ ਹੈ, ਉਸ ਦੀ ਰੇਂਜ 500 ਮੀਟਰ ਦੀ ਹੈ। ਤੁਸੀਂ ਉਸ ਰੇਂਜ ਨੂੰ ਹੁਣ 500 ਤੋਂ 800 ਮੀਟਰ ਵੀ ਕਰ ਸਕਦੇ ਹੋ ਇੱਕ ਟ੍ਰਿਕ ਦੇ ਨਾਲ। ਤੁਸੀਂ ਇਸ ਤਰ੍ਹਾਂ ਕਰਨਾ ਹੈ ਕਿ ਗੱਡੀ ਦੀ ਚਾਬੀ ਨੂੰ ਇਸ ਤਰ੍ਹਾਂ ਆਪਣੀ ਠੋਡੀ ਦੇ ਉੱਪਰ ਲਗਾ ਲੈਣਾ ਹੈ ਤੇ ਉਸ ਤੋਂ ਬਾਅਦ ਉੱਥੇ ਕਲਿੱਕ ਕਰਨਾ ਹੈ ਲੌਕ ਜਾਂ ਅਨਲੌਕ ਕਰਨ ਦੇ ਲਈ, ਤੇ ਤੁਸੀਂ ਆਪ ਹੈਰਾਨ ਹੋ ਜਾਓਗੇ ਕਿ ਜਿਸ ਜਗ੍ਹਾ ਤੋਂ ਪਹਿਲਾਂ ਤੁਹਾਡੀ ਗੱਡੀ ਲੌਕ ਅਨਲੌਕ ਨਹੀਂ ਹੋ ਰਹੀ ਸੀ, ਉੱਥੋਂ ਹੀ ਹੁਣ ਤੁਹਾਡੀ ਗੱਡੀ ਲੌਕ ਹੋ ਜਾਵੇਗੀ ਜਾਂ ਅਨਲੌਕ ਹੋ ਜਾਵੇਗੀ। ਸਿਲੀਕਨ ਵੈਲੀ ਦੀ ਰੇਡੀਓ ਇੰਜੀਨੀਅਰਿੰਗ ਟੀਮ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤੁਹਾਡਾ ਬ੍ਰੇਨ ਹੁੰਦਾ ਹੈ, ਉਹ ਇੱਕ ਤਰ੍ਹਾਂ ਦੇ ਨਾਲ ਐਂਟੀਨੇ ਵਾਂਗੂ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਜ਼ਰੂਰ ਅੱਜ ਹੀ ਇਹ ਚੀਜ਼ ਨੂੰ ਤੁਸੀਂ ਆਪਣੀ ਗੱਡੀ ਦੇ ਨਾਲ ਟਰਾਈ ਕਰਨਾ। Amazon app ਨੇ ਹਾਲ ਹੀ ਦੇ ਵਿੱਚ ਆਪਣੀ ਐਪ ਦੇ ਅੰਦਰ ਇੱਕ ਟਰਾਇਲ ਫੀਚਰ ਨੂੰ ਲੈ ਕੇ ਆਂਦਾ ਹੈ। ਇਸ ਦੇ ਨਾਲ ਲੋਕ ਉਹ ਹਰ ਇੱਕ ਚੀਜ਼ ਨੂੰ ਆਪਣੇ ਉੱਪਰ ਟਰਾਈ ਕਰਕੇ, ਵਰਚੁਅਲੀ ਟਰਾਈ ਕਰਕੇ ਦੇਖ ਸਕਦੇ ਨੇ ਜਿਹੜੀ ਉਹ ਚੀਜ਼ ਖਰੀਦਣਾ ਚਾਹੁੰਦੇ ਨੇ। ਜਿਵੇਂ ਕਿ ਇਸ ਵੀਡੀਓ ਦੇ ਵਿੱਚ ਇਹ ਲੜਕਾ ਕੋਈ ਬੂਟ ਖਰੀਦਣਾ ਚਾਹੁੰਦਾ ਹੈ ਤੇ ਵਰਚੁਅਲੀ ਉਹ ਟਰਾਈ ਵੀ ਕਰਕੇ ਦੇਖ ਰਿਹਾ ਹੈ ਕਿ ਮੇਰੇ ਪੈਰਾਂ ਦੇ ਵਿੱਚ ਇਹ ਬੂਟ ਕਿੱਦਾਂ ਦੇ ਲੱਗਣਗੇ। ਤੁਸੀਂ ਕਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਡੰਮੀ ਬਟਨ ਜ਼ਰੂਰ ਦੇਖੇ ਹੋਣਗੇ ਜਿਨ੍ਹਾਂ ਨੂੰ ਪ੍ਰੈਸ ਕਰਨ ਦੇ ਨਾਲ ਕੁਝ ਵੀ ਨਹੀਂ ਹੁੰਦਾ। ਇਹ ਡੰਮੀ ਬਟਨ ਇਸ ਕਰਕੇ ਕੰਪਨੀ ਨੇ ਲਗਾਏ ਹੁੰਦੇ ਨੇ ਤਾਂ ਕਿ ਕਸਟਮਰ ਆਪਣੀ ਪਸੰਦ ਦੇ ਹਿਸਾਬ ਦੇ ਨਾਲ ਉਸ ਜਗ੍ਹਾ ਦੇ ਉੱਪਰ ਕੋਈ ਵੀ ਚੀਜ਼ ਲਗਵਾ ਸਕਦਾ ਹੈ, ਤੇ ਜਿਹੜਾ ਕਸਟਮਰ ਇਦਾਂ ਦੀ ਸਰਵਿਸ ਨਹੀਂ ਲੈਂਦਾ ਕੰਪਨੀ ਵਾਲਿਆਂ ਤੋਂ, ਕਾਰ ਕੰਪਨੀ ਵਾਲਿਆਂ ਤੋਂ, ਉਸ ਦੀ ਗੱਡੀ ਦੇ ਵਿੱਚ ਡੰਮੀ ਬਟਨ ਹੀ ਰਹਿ ਜਾਂਦੇ ਨੇ।
ਤੁਸੀਂ ਹਵਾਈ ਚੱਪਲ ਨੂੰ ਦੇਖਣਾ, ਉਸ ਦੇ ਸੋਲ ਦੇ ਵਿੱਚ ਇੱਕ ਲਾਈਨ ਹੁੰਦੀ ਹੈ। ਹਵਾਈ ਚੱਪਲ ਦਾ ਜਿਹੜਾ ਸੋਲ ਹੁੰਦਾ ਹੈ, ਉਹ ਪਤਲੇ ਪਤਲੇ ਲੇਅਰ ਨੂੰ ਜੋੜ ਕੇ ਬਣਾਇਆ ਜਾਂਦਾ ਹੈ। ਇਹ ਜਿਹੜੀਆਂ ਲੇਅਰਸ ਹੁੰਦੀਆਂ ਨੇ, ਇਹਨਾਂ ਨੂੰ ਚਿਪਕਾਉਣ ਦੇ ਲਈ ਗਲੂ ਟੇਪ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਇਹ ਲਾਈਨ ਅਸਲ ਦੇ ਵਿੱਚ ਗਲੂ ਟੇਪ ਹੀ ਹੁੰਦੀ ਹੈ। ਤੁਸੀਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਪਰ ਤੁਹਾਡਾ ਬਿਲਕੁਲ ਵੀ ਮਨ ਨਹੀਂ ਕਰਦਾ ਉਹ ਕੰਮ ਨੂੰ ਕਰਨ ਨੂੰ, ਤਾਂ ਤੁਸੀਂ ਉਸ ਕੰਮ ਨੂੰ ਰਾਤ ਦੇ ਸਮੇਂ ਸ਼ੁਰੂ ਕਰੋ, ਕਿਉਂਕਿ ਰਾਤ ਦੇ ਸਮੇਂ ਇਨਸਾਨ ਦਾ ਦਿਮਾਗ ਦਿਨ ਦੇ ਮੁਕਾਬਲੇ ਜ਼ਿਆਦਾ ਐਕਟਿਵ ਹੁੰਦਾ ਹੈ। ਤੁਸੀਂ ਵੀ ਇਹ ਚੀਜ਼ ਨੋਟ ਕੀਤੀ ਹੋਣੀ ਹੈ ਕਿ ਸਿਲੰਡਰ ਦੇ ਕੋਲੋਂ ਜਾਂ ਫਿਰ ਜਦੋਂ ਤੁਸੀਂ ਘਰ ਦੇ ਵਿੱਚ ਗੈਸ ਚੁੱਲ੍ਹੇ ਨੂੰ ਚਲਾਉਂਦੇ ਹੋ, ਤਾਂ ਇੱਕ ਤਰ੍ਹਾਂ ਦੀ ਤੁਹਾਨੂੰ ਗੈਸ ਦੀ ਸਮੈਲ ਆਉਂਦੀ ਹੈ। LPG gas ਦੀ ਕੁਦਰਤੀ ਰੂਪ ਦੇ ਵਿੱਚ ਕੋਈ ਵੀ ਸਮੈਲ ਨਹੀਂ ਹੁੰਦੀ, ਪਰ ਜਦੋਂ ਸਿਲੰਡਰਾਂ ਦੇ ਵਿੱਚ LPG gas ਨੂੰ ਭਰਿਆ ਜਾਂਦਾ ਹੈ, ਤਾਂ ਇਸ ਗੈਸ ਦੇ ਨਾਲ ਇੱਕ ਹੋਰ ਗੈਸ ਵੀ ਇੱਥੇ ਐਡ ਕਰ ਦਿੱਤੀ ਜਾਂਦੀ ਹੈ ਤੇ ਇਹੀ ਗੈਸ ਦੀ ਇਹ ਸਮੈਲ ਹੁੰਦੀ ਹੈ। ਤੇ ਇਹ ਸਮੈਲ ਵਾਲੀ ਗੈਸ ਇਸ ਕਰਕੇ LPG cylinder ਦੇ ਵਿੱਚ ਭਰੀ ਜਾਂਦੀ ਹੈ ਤਾਂ ਕਿ ਮੰਨ ਲਓ ਕਿਸੇ ਦੇ ਘਰ ਵਿੱਚ ਜੇਕਰ ਕੋਈ ਗੈਸ ਸਿਲੰਡਰ ਲੀਕ ਕਰ ਰਿਹਾ ਹੋਵੇਗਾ, ਤਾਂ ਉਹਨਾਂ ਨੂੰ ਪਤਾ ਲੱਗ ਜਾਵੇਗਾ। ਤੁਸੀਂ ਫਿਲਮਾਂ ਦੇ ਵਿੱਚ ਅਕਸਰ ਇਹ ਚੀਜ਼ ਦੇਖੀ ਹੋਵੇਗੀ ਕਿ ਕਿਡਨੈਪਰ ਜਿਵੇਂ ਹੀ ਕਿਸੇ ਨੂੰ ਕਿਡਨੈਪ ਕਰਦੇ ਨੇ, ਤਾਂ ਉਸ ਦੇ ਮੂੰਹ ਦੇ ਉੱਪਰ ਇੱਕ ਟੇਪ ਲਗਾ ਦਿੰਦੇ ਨੇ ਤਾਂ ਕਿ ਉਹ ਆਦਮੀ ਰੌਲਾ ਨਾ ਪਾ ਸਕੇ ਤੇ ਆਲੇ ਦੁਆਲੇ ਤੋਂ ਮਦਦ ਨਾ ਮੰਗ ਸਕੇ। ਪਰ ਇਨਸਾਨ ਇਸ ਟੇਪ ਨੂੰ ਜੀਭ ਦੀ ਮਦਦ ਦੇ ਨਾਲ ਉਤਾਰ ਸਕਦਾ ਹੈ। ਮੰਨ ਲਓ ਕਿਸੇ ਦੇ ਮੂੰਹ ਦੇ ਉੱਪਰ ਕਿਡਨੈਪਰ ਟੇਪ ਲਗਾ ਦਿੰਦਾ ਹੈ, ਤਾਂ ਉਸ ਇਨਸਾਨ ਨੇ ਆਪਣੀ ਜੀਭ ਦੇ ਨਾਲ ਇਸ ਟੇਪ ਨੂੰ ਚੱਟਣਾ ਹੈ ਤੇ ਇਸ ਟੇਪ ਦੇ ਉੱਪਰ ਜਿੰਨਾ ਜ਼ਿਆਦਾ ਹੋ ਸਕੇ ਥੁੱਕ ਨੂੰ ਲਗਾਉਣਾ ਹੈ। ਲਗਾਤਾਰ ਟੇਪ ਦੇ ਉੱਪਰ ਤੁਹਾਡਾ ਥੁੱਕ ਲੱਗਣ ਦੇ ਨਾਲ ਟੇਪ ਦੇ ਅੰਦਰ ਜਿਹੜਾ ਗਲੂ ਲੱਗਿਆ ਹੁੰਦਾ ਹੈ, ਉਹ ਹੌਲੀ-ਹੌਲੀ ਆਪਣਾ ਕੰਮ ਛੱਡ ਦਿੰਦਾ ਹੈ। ਜਦੋਂ ਕੁਝ ਸਮੇਂ ਬਾਅਦ ਇਹ ਟੇਪ ਢਿੱਲੀ ਹੋ ਕੇ ਥੱਲੇ ਨੂੰ ਲਮਕ ਜਾਂਦੀ ਹੈ, ਤਾਂ ਆਦਮੀ ਮਦਦ ਮੰਗ ਸਕਦਾ ਹੈ। ਸਾਨੂੰ ਸਾਡੀ ਧਰਤੀ ਬਹੁਤ ਵੱਡੀ ਲੱਗਦੀ ਹੈ, ਪਰ ਇਸ ਤੋਂ ਕਿਤੇ ਹੀ ਵੱਡਾ ਯੂਨੀਵਰਸ ਹੈ। ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਕਿ ਸਾਡੀ ਧਰਤੀ ਤੋਂ 10,000 ਲਾਈਟ ਈਅਰ ਦੂਰ ਇੱਕ ਸ਼ਰਾਬ ਦਾ ਬੱਦਲ ਬਣਿਆ ਹੋਇਆ ਹੈ? ਇਹ ਸ਼ਰਾਬ ਦੇ ਬੱਦਲ ਨੂੰ 1995 ਦੇ ਵਿੱਚ ਪਹਿਲੀ ਵਾਰ ਲੱਭਿਆ ਗਿਆ ਸੀ। ਇਹ ਸ਼ਰਾਬ ਦਾ ਬੱਦਲ ਇੰਨਾ ਜ਼ਿਆਦਾ ਵੱਡਾ ਹੈ ਕਿ ਇਸ ਦੇ ਨਾਲ 4500 ਟ੍ਰਿਲੀਅਨ ਬੀਅਰ ਦੇ can ਭਰ ਜਾਣਗੇ। ਇਹ ਸ਼ਰਾਬ ਦੇ ਬੱਦਲ ਦੇ ਵਿੱਚ ਅਲਕੋਹਲ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਗੈਸਾਂ ਮੌਜੂਦ ਨੇ। ਇਹ ਸਨ ਜੀ ਕੁਝ ਰੌਚਕ ਤੱਥ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਉਸ ਦੇ ਬਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ। ਸਾਡਾ ਹੁਣ WhatsApp ਦੇ ਉੱਪਰ ਵੈਰੀਫਾਈਡ ਚੈਨਲ Jot TV information ਦੇ ਨਾਮ ਦੇ ਉੱਪਰ ਬਣ ਚੁੱਕਿਆ ਹੈ। WhatsApp ਵਾਲੇ ਚੈਨਲ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਜਿਵੇਂ ਹੀ ਕੋਈ ਸਾਡੀ ਨਵੀਂ ਵੀਡੀਓ ਰਿਲੀਜ਼ ਹੁੰਦੀ ਹੈ, ਅਸੀਂ ਉਸ ਵੀਡੀਓ ਦੇ ਲਿੰਕ ਨੂੰ ਉਸ WhatsApp channel ਦੇ ਵਿੱਚ ਪਾ ਦਿੰਦੇ ਹਾਂ, ਜਿੱਥੋਂ ਤੁਹਾਨੂੰ ਉਹ ਡਾਇਰੈਕਟ ਵੀਡੀਓ ਮਿਲ ਜਾਵੇਗੀ। ਤੁਹਾਨੂੰ ਉਹ ਵੀਡੀਓ ਕਿਤੋਂ ਨਹੀਂ ਲੱਭਣੀ ਪਵੇਗੀ, ਨਾ Instagram ਤੋਂ, ਨਾ Facebook ਤੋਂ, ਨਾ YouTube ਤੋਂ। ਡਾਇਰੈਕਟ ਤੁਹਾਨੂੰ WhatsApp ਦੇ ਉੱਪਰ ਸਾਡੀ ਨਵੀਂ ਵੀਡੀਓ ਜਿਹੜੀ ਵੀ ਅਸੀਂ ਪਾਇਆ ਕਰਾਂਗੇ, ਉਹ ਮਿਲ ਜਾਇਆ ਕਰੇਗੀ।